ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਕਈ ਦਿਨਾਂ ਤੁਸੀਂ ਦੇਖ ਰਹੇ ਹੋ ਕਿ ਜਿਵੇਂ 7-8 ਦਿਨਾਂ ਤੋਂ ਲਗਾਤਾਰ ਪੱਛੋਂ ਦੀ ਹਵਾ ਚੱਲ ਰਹੀ ਹੈ। ਪੱਛੋਂ ਦੀ ਹਵਾ ਬੜੀ ਖੁਸ਼ਕ ਹੁੰਦੀ ਹੈ। ਨਰਮੇ ਨੂੰ ਵੀ ਪਾਣੀ ਮੰਗਣ ਲਾਤਾ ਪੱਛੋਂ ਦੀ ਹਵਾ ਨੇ, ਪੱਤੇ ਸੁੱਕਣ ਲਾਤੇ। ਹੁਣ ਆਪਾਂ ਵੱਟ ਵੁੱਟ ਪਾ ਕੇ ਤਿਆਰ ਕਰੀ ਜਾਂਦੇ ਹਾਂ। ਹੌਲੀ ਹੌਲੀ ਇਹਨੂੰ ਆਪਾਂ ਪਾਣੀ ਲਾਵਾਂਗੇ। ਤੇ ਪੱਛੋਂ ਦੀ ਹਵਾ ਨੇ ਨਰਮਾ ਖੁਸ਼ਕ ਹੋਣ ਲਾਤਾ। ਜਿਹੜੇ ਟਿੰਡੇ ਪਹਿਲਾਂ ਮਾੜੇ ਮੋਟੇ ਖਿੜੇ ਸੀ, ਬਹੁਤ ਹਵਾ ਖੁਸ਼ਕ ਹੁੰਦੀ ਹੈ ਪੱਛੋਂ ਦੀ, ਤੇ ਬਿਮਾਰੀ ਬੁਮਰੀ ਹੁੰਦੀ ਹੈ, ਉਹ ਵੀ ਚੱਕ ਦਿੰਦੀ ਹੈ। ਲਗਾਤਾਰ ਚੱਲ ਰਹੀ ਹੈ ਪੱਛੋਂ ਦੀ ਹਵਾ। ਲੰਮਾ ਟਾਈਮ ਚੱਲਣਾ ਪੱਛੋਂ ਦੀ ਹਵਾ ਨੇ ਹੋਰ ਵੀ ਹਜੇ। ਜਿਹੜਾ ਬਰਸਾਤੀ ਮੌਸਮ ਹੈ ਮੀਂਹ ਦਾ, ਮੀਂਹ ਦੀ ਜਾਣਕਾਰੀ ਦੇ ਮੁਤਾਬਕ 12 ਅਗਸਤ ਤੋਂ ਲੈ ਕੇ 18 ਅਗਸਤ ਦੇ ਵਿੱਚ, 12 ਅਗਸਤ ਤੋਂ ਲੈ ਕੇ 18 ਅਗਸਤ ਦੇ ਵਿੱਚ ਮੀਂਹ ਦੀ ਕਾਰਵਾਈ ਪੂਰੀ ਹੋ ਸਕਦੀ ਹੈ। ਪੰਜਾਬ ਦੇ ਵਿੱਚ ਮੀਂਹ ਪੈ ਸਕਦਾ ਹੈ। ਬਹੁਤ ਠੰਡੀ, ਖੇਤਾਂ ਦਾ ਨਜ਼ਾਰਾ ਵੱਖਰਾ ਹੀ ਹੁੰਦਾ ਹੈ। ਠੰਡੀ ਹਵਾ ਚੱਲਦੀ ਹੈ। ਘਰਾਂ ਵਿੱਚ ਤਾਂ ਬਹੁਤ ਗਰਮੀ ਲੱਗਦੀ ਹੈ। 12 ਤੋਂ ਲੈ ਕੇ 18 ਅਗਸਤ ਦੇ ਵਿੱਚ ਤੁਹਾਨੂੰ ਪੰਜਾਬ ਦੇ ਵਿੱਚ ਕਿਤੇ ਕਿਤੇ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਆਹ ਖਾਲ ਨਾਲ ਮੱਥਾ ਲਾ ਛੱਡਿਆ ਆਪਾਂ, ਸਾਰਾ ਹੀ ਖਾਲ ਸਮਾਰਨਾ। ਸੁੱਕਾ ਪਿਆ ਖਾਲ ਤੁਸੀਂ ਦੇਖ ਰਹੇ ਹੋਵੋਗੇ, ਸਾਰਾ ਹੀ ਖਾਲ ਲਗਭਗ ਮਾਰਨਾ। ਉਦੋਂ ਪਹਿਲਾਂ ਨਰਮੇ ਦੇ ਵਿੱਚ ਕੀਤੀ ਸੀ ਦਵਾਈ, ਕੱਖ ਇਹਦੇ ਨਾਲ ਮੱਚ ਚੁੱਕੇ ਆ, ਕੁਛ ਹਜੇ ਰਹਿ ਗਏ, ਬਾਕੀ ਵੀ ਮੱਚ ਜਾਣਗੇ ਹੌਲੀ ਹੌਲੀ। ਸਪਰੇਅ ਇਹਨਾਂ ਤੇ ਕਰਤੀ।